ਕੱਲਾ ਬੰਦਾ ਵੀ ਪਰੇਸ਼ਾਨ ਹੋ ਜਾ, ਮਨ ਨੂੰ ਵਿਚਾਰ ਚਾਹੀਦੀ ਹੈ। ਜੇ ਕੋਈ ਵਿਚਾਰਾਂ ਵਾਲਾ ਨਹੀਂ ਤੇ ਮਨ ਵੀ ਉਦਾਸ ਹੋ ਜਾਂਦਾ ਹੈ। ਮਨ ਦੀ ਭੁੱਖ ਵਿਚਾਰਾਂ ਦੀ ਹੈ। ਤੇ ਤੁਸੀਂ ਹੈਰਾਨ ਹੋਵੋਗੇ, ਵਿਚਾਰਾਂ ਕਥਾ ਨਹੀਂ, ਕੀਰਤਨ ਨਹੀਂ, ਬਾਣੀ ਨਹੀਂ, ਜਿੰਨੀਆਂ ਅਟਪਟੀਆਂ ਵਿਚਾਰਾਂ ਮਨ ਦੇ ਸਾਹਮਣੇ ਆਉਣ ਨਾ, ਮਨ ਓਨਾ ਹੀ ਖੁਸ਼ ਖੁਸ਼ ਹੋ ਜਾਂਦਾ। ਜਿੰਨਾ ਡਰਾਮਾ ਵੇਖ ਕੇ ਖੁਸ਼ ਹੁੰਦਾ, ਆ ਕਥਾ ਸੁਣ ਕੇ ਹੋ ਜੂ ਕਿਸੇ ਕਰਮਾਂ ਵਾਲੇ ਦਾ ਹੋਣਾ ਨਾ। ਜਿੰਨਾ ਫਿਲਮ ਵਿੱਚ ਮਨ ਲੱਗਦਾ, ਓਨਾ ਕੀਰਤਨ ਵਿੱਚ ਲੱਗਦਾ ਨਾ। ਜਿੰਨੀਆਂ ਪੁੱਠੀਆਂ ਵਿਚਾਰਾਂ ਦੇ ਸਾਹਮਣੇ ਆਉਣਗੀਆਂ, ਓਨਾ ਹੀ ਖੁਸ਼ ਹੋਊਗਾ। ਪਰ ਜਦੋਂ ਬੰਦੇ ਨੂੰ ਚੰਗੀ ਖੁਰਾਕ ਮਿਲ ਜਾਵੇ ਨਾ, ਰੱਜ ਕੇ ਭੋਜਨ ਛਕ ਲਏ, ਤੇ ਉਹ ਵਿਸਰਾਮ ਵਿੱਚ ਚਲਿਆ ਜਾਂਦਾ, ਸੌਂ ਜਾਂਦਾ, ਘੂਕੀ ਚੜ੍ਹ ਜਾਂਦੀ। ਜਦੋਂ ਮਨ ਨੂੰ ਚੰਗੀ ਖੁਰਾਕ ਮਿਲ ਜਾਵੇ, ਕਥਾ ਦੀ, ਕੀਰਤਨ ਦੀ, ਬਾਣੀ ਦੀ, ਜਿਹਨੂੰ ਸਮਝ ਆ ਜਾਵੇ ਕਥਾ ਕੀਰਤਨ ਸੁਖਦਾਈ, ਸੁਣਨਾ ਜ਼ਰੂਰੀ ਹੈ, ਗੁਰੂ ਕੀ ਵਿਚਾਰ ਸੁਣਨੀ ਜ਼ਰੂਰੀ ਹੈ, ਤੇ ਫਿਰ ਮਨ ਵੀ ਵਿਸਰਾਮ ਵਿੱਚ ਚਲਿਆ ਜਾਂਦਾ ਹੈ, ਮਨ ਦੌੜਦਾ ਨਹੀਂ।